ਭਰਤਗੜ੍ਹ ਦੇ ਜੰਗਲ 'ਚੋਂ ਜ਼ਖਮੀ ਹਾਲਤ ਵਿੱਚ ਮਿਲਿਆ ਜੰਗਲੀ ਸਾਂਬਰ ਦਾ ਬੱਚਾ। ਜੀ ਹਾਂ, ਭਰਤਗੜ੍ਹ ਪੁਲਿਸ ਚੌਂਕੀ ਦੇ ਬਿਲਕੁਲ ਕੁਝ ਹੀ ਦੂਰੀ ਤੇ ਜੰਗਲ 'ਚੋਂ ਇੱਕ ਜ਼ਖਮੀ ਹਾਲਤ 'ਚੋਂ ਜੰਗਲੀ ਸਾਂਬਰ ਦਾ ਬੱਚਾ ਮਿਲਿਆ ਹੈ, ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਇਕਬਾਲ ਸਿੰਘ ਗਿੱਲ ਨੇ ਦੱਸਿਆ ਕਿ ਉਹਨਾਂ ਨੂੰ ਉਕਤ ਜਾਨਵਰ ਬਾਰੇ ਜਿਵੇਂ ਪਤਾ ਲੱਗਾ ਤਾਂ ਉਹ ਤੁਰੰਤ ਮੌਕੇ ਤੇ ਪਹੁੰਚ ਗਏ, ਜਿਸ ਤੋਂ ਬਾਅਦ ਉਹਨਾਂ ਵੱਲੋਂ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਅਧਿਕਾਰੀਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ ਉਕਤ ਜ਼ਖਮੀ ਜੰਗਲੀ ਜਾਨਵਰ ਦਾ ਸਮੇਂ ਸਿਰ ਇਲਾਜ ਕੀਤਾ ਜਾ ਸਕੇ। ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ ਇਲਾਕੇ ਅੰਦਰ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਨ ਵਾਲੇ ਸ਼ਿਕਾਰੀ ਵੀ ਘੁੰਮਦੇ ਹਨ। ਉਹਨਾਂ ਕਿਹਾ ਕਿ ਉਕਤ ਜਾਨਵਰ ਕਿਵੇਂ ਜ਼ਖਮੀ ਹੋਇਆ ਹੈ, ਇਸ ਬਾਰੇ ਹਾਲੇ ਕੁਝ ਵੀ ਪਤਾ ਨਹੀਂ ਚੱਲ ਸਕਿਆ, ਪਰ ਜੰਗਲੀ ਜੀਵ ਰੱਖਿਆ ਵਿਭਾਗ ਦੇ ਅਧਿਕਾਰੀਆਂ ਦੇ ਆਉਣ ਤੋਂ ਬਾਅਦ ਹੀ ਉਹ ਦੱਸ ਸਕਦੇ ਹਨ ਕਿ ਉਕਤ ਜਾਨਵਰ ਕਿਸ ਤਰੀਕੇ ਨਾਲ ਜ਼ਖਮੀ ਹੋਇਆ ਹੈ।
ਨੀਲ ਗਊ ਜੀ, ਉਹ ਦੁੱਧ ਦੁੱਧ ਲਗਾਉਣੀਆਂ ਲੱਗੀਆਂ ਹੋਈਆਂ ਉਹਦੇ।
ਇਸ ਮੌਕੇ ਜਦੋਂ ਜੰਗਲੀ ਜੀਵ ਰੱਖਿਆ ਵਿਭਾਗ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹ ਆਪਣੇ ਬਲਾਕ ਅਫਸਰ ਨੂੰ ਹੁਣੇ ਹੀ ਮੌਕੇ ਤੇ ਭੇਜ ਰਹੇ ਹਨ ਤਾਂ ਕਿ ਉਕਤ ਜਾਨਵਰ ਨੂੰ ਲਿਜਾ ਕੇ ਉਸ ਦਾ ਸਹੀ ਤਰੀਕੇ ਨਾਲ ਇਲਾਜ ਕੀਤਾ ਜਾ ਸਕੇ।
ਹੂੰ, ਸੁਰਾਖ ਹੈ।
ਅੱਛਾ ਹਾਂ, ਹੁਣ ਦੇਖੇ ਸੁਰਾਖ ਹੈ ਵੀ ਇਹਦੇ।
ਤੇ ਫਿਰ ਉਹ ਮੈਡਮ ਪ੍ਰਭਜੋਤ, ਉਹਨਾਂ ਦਾ ਫੋਨ ਆਇਆ ਸੀਗਾ, ਜਿਹੜਾ ਨੰਬਰ ਦਿੱਤੇ ਉਹਨਾਂ ਨੂੰ ਆਇਆ ਸੀ। ਅਸੀਂ ਉੱਥੇ ਔਨ the spot ਖੜੇ ਹਾਂ ਵੈਸੇ ਥੱਲੇ।
ਹਨ। ਅਸੀਂ ਵਾਈਲਡ ਲਾਈਫ ਵਾਲਿਆਂ ਨੂੰ ਸੂਚਿਤ ਕਰ ਦਿੱਤਾ ਹੈ, ਪਰ ਡੇਢ ਘੰਟਾ ਹੋ ਗਿਆ ਹੈ, ਪਰ ਕੋਈ ਵੀ ਹਜੇ ਤੱਕ ਅਧਿਕਾਰੀ ਇੱਥੇ ਨਹੀਂ ਪਹੁੰਚਿਆ ਹੈ। ਮੈਡਮ ਪਰਮ ਪ੍ਰਭਜੋਤ ਨੇ ਕਿਹਾ ਹੈ ਕਿ ਵੀ ਵੀ ਤੁਹਾਡੇ ਕੋਲ ਬੰਦੇ ਪਹੁੰਚ ਰਹੇ ਹਨ। ਜੇਕਰ ਇਹਦੇ ਵਿਚਾਰੇ ਦੀ ਜਾਨ ਚਲ ਜਾਂਦੀ ਹੈ, ਅਸੀਂ ਤਾਂ ਬਹੁਤ ਕੋਸ਼ਿਸ਼ ਕਰੀ ਜਾਨ ਬਚਾਉਣੇ ਦੀ, ਪਰ ਇਸ ਦੀ ਜ਼ਿੰਮੇਵਾਰੀ ਵਾਈਲਡ ਲਾਈਫ ਵਾਲਿਆਂ ਦੀ ਹੋਵੇਗੀ, ਜੋ ਕਿ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਮਨਜਿੰਦਰ ਸਿੰਘ ਗਿੱਲ, ਪਿੰਡ ਭਰਤਗੜ੍ਹ ਤੋਂ। ਅੱਜ ਸਵੇਰੇ ਮੇਰੇ ਫਾਦਰ ਸਾਹਿਬ ਅੱਜ ਜੰਗਲ ਦੇ ਇੱਧਰ ਆਪਣਾ ਸਾਡਾ ਜੰਗਲ ਪੈਂਦਾ ਪਰਸਨਲ, ਅਸੀਂ ਉੱਥੇ ਘੁੰਮ ਰਹੇ ਸੀਗੇ ਕਿ ਇੱਥੇ ਇੱਕ ਅਸੀਂ ਨੀਲ ਗਾਏ ਦੇਖੀ ਆ ਉਰੇ। ਇਹ ਨਹੀਂ ਸਾਨੂੰ ਪਤਾ ਨੀਲ ਗਾਏ ਕਿ ਕਿਹੜਾ ਜਾਨਵਰ ਹੈ, ਪਰ ਇਸ ਦੇ ਨਾਲ ਦੋ ਸ਼ਰੇ ਮਾਰੇ ਹੋਏ ਨੇ। ਸ਼ਰੇ ਮਤਲਬ ਸ਼ਿਕਾਰੀਆਂ ਵੱਲੋਂ ਇਹਦਾ ਸ਼ਿਕਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੋ ਇਹਦੇ ਵੱਜੇ ਹੋਏ, ਵਿਚਾਰਾ ਤੜਫ ਰਿਹਾ ਹੈ। ਤੇ ਅਸੀਂ ਜਿਹੜੇ ਵਰਲਡ ਵਾਈਲਡ ਲਾਈਫ ਵਾਲੇ ਨੇ, ਉਹਨਾਂ ਨੂੰ ਅਸੀਂ ਕੰਟੈਕਟ ਕਰਿਆ ਤਾਂ ਉਹ ਹਲੇ ਤੱਕ ਸਾਡੇ ਕੋਲ ਨਹੀਂ ਪੁੱਜੇ। ਅਸੀਂ ਕਹਿੰਦੇ ਸਾਨੂੰ ਨੌਕਰੀ ਦਿਓ, ਅਸੀਂ ਕੰਮ ਕਰਾਂਗੇ, ਪਰ ਹੁਣ ਇਹ ਤਨਖਾਹਾਂ ਲੈਣ ਦੇ ਬਾਵਜੂਦ ਅਗਰ ਤੁਸੀਂ ਨਹੀਂ ਕੰਮ ਕਰ ਸਕਦੇ, ਸਾਨੂੰ ਦੱਸੋ। ਸਾਡੇ ਨਾਲ ਐਵੇਂ ਹੀ ਲਾਰੇ ਲਗਾਈ ਜਾ ਰਹੇ ਨੇ ਫੋਨ ਕਰਕੇ ਕਿ ਅਸੀਂ ਪੁੱਜ ਰਹੇ ਹਾਂ, ਅਸੀਂ ਪੁੱਜ ਰਹੇ ਹਾਂ। ਇਹ ਤਾਂ ਫਿਰ ਸਾਡੇ ਤੋਂ ਅੱਖਾਂ ਮੀਚ ਨਹੀਂ ਹੁੰਦੀਆਂ, ਅਸੀਂ ਵੀ ਅੱਖਾਂ ਮੀਚ ਕੇ ਇੱਥੇ ਲੰਘ ਸਕਦੇ ਸੀਗੇ, ਪਰ ਅਸੀਂ ਵਿਚਾਰਿਆਂ ਨੂੰ ਤੜਫਦਾ ਦੇਖ ਨਹੀਂ ਸਕਦੇ। ਸਾਡਾ ਦਿਲ ਹੈਗਾ ਨਰਮ, ਅਸੀਂ ਇਹਨਾਂ ਨੂੰ ਤੜਫਦਾ ਨਹੀਂ ਦੇਖ ਸਕਦੇ। ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਬਚਾਇਆ ਜਾ ਸਕੇ ਤੇ ਬਾਰ-ਬਾਰ ਵਾਈਲਡ ਲਾਈਫ ਵਾਲਿਆਂ ਨੂੰ ਬੇਨਤੀ ਹੈ ਕਿ ਇਹ ਇੱਦਾਂ ਦੇ ਕੋਈ ਵੀ ਇੰਸੀਡੈਂਟ ਹੁੰਦਾ ਹੈ, ਤੁਸੀਂ ਕੰਟੈਕਟ ਕਰਕੇ ਉਹਨਾਂ ਨੂੰ ਮਤਲਬ ਦੱਸਿਆ ਜਾਵੇ ਕਿ ਅਸੀਂ ਪੁੱਜ ਰਹੇ ਹਾਂ ਕਿ ਨਹੀਂ ਪੁੱਜ ਰਹੇ, ਸਾਫ਼ ਜਾਣਕਾਰੀ ਦੇ ਦੇਵੇ ਨਾ। ਨਹੀਂ ਤਾਂ ਅਸੀਂ ਇੱਥੇ ਤੇ ਹੁਣ ਪੰਜ ਸੱਤ ਪੰਜ ਦਸ ਮੁੰਡੇ ਕੱਢ ਕੇ ਲਿਆਵਾਂਗੇ, ਅਸੀਂ ਪਿੰਡ ਦੇ ਇੱਥੇ ਬਚਾਵਾਂਗੇ ਇਹਨੂੰ। ਪਰ ਹੁਣ ਉਹਨਾਂ ਦੀ ਜਿਹੜੀ ਜ਼ਿੰਮੇਵਾਰੀ, ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ। ਤੇ ਨਹੀਂ ਤਾਂ ਇਸ- ਅਗਰ ਇਹਨੂੰ ਕੁਝ ਵੀ ਹੁੰਦਾ ਹੈ ਤਾਂ ਅਸੀਂ ਸਾਰਾ ਐਕਸ਼ਨ ਮੰਤਰੀ ਸਾਹਿਬ ਨਾਲ ਵੀ ਗੱਲ ਕਰਾਂਗੇ ਕਿ ਉਹਨਾਂ ਦੀ ਜਿਹੜੀ ਕਲਾਸ ਲਗਾਈ ਜਾਵੇ ਕਿ ਉਹ ਕਿਉਂ ਨਹੀਂ ਐਕਸ਼ਨ ਕਰ ਰਹੇ। ਧੰਨਵਾਦ।
ਕੱਢੇ ਨੂੰ ਵੀ ਪੌਣਾ ਘੰਟਾ ਹੋ ਗਿਆ ਕਰੀਬ ਮੇਰੇ ਖਿਆਲ, ਤੇ ਮੈਡਮ ਵੀ ਮੇਰੇ ਖਿਆਲ ਇੱਕ ਘੰਟਾ ਲੇਟ ਆਏ ਆ। ਕਾਰਨ ਕੀ ਹੈ ਸਰ, ਗੱਡੀ 'ਚ ਕੋਈ ਪ੍ਰੋਬਲਮ ਸੀ?
ਗੱਡੀ 'ਚ ਕੋਈ ਪ੍ਰੋਬਲਮ ਨਹੀਂ, ਗੱਡੀ ਇੱਕ ਹੈਗੀ ਸਾਡੇ ਕੋਲ, ਇੱਕ ਹੈ ਸਰ ਪੂਰੇ ਰੋਪੜ ਜ਼ਿਲ੍ਹੇ 'ਚ।
ਹਾਂਜੀ।
ਹੁਣ ਰੈਸਕਿਊ ਅਸੀਂ ਅਨੰਦਪੁਰ ਸਾਹਿਬ ਕਰਕੇ ਆਏ ਹਾਂ ਜੀ।
ਠੀਕ ਹੈ ਜੀ।
ਅਤੇ ਕਈ ਵਾਰ ਚਮਕੌਰ ਸਾਹਿਬ ਵੀ ਗੱਡੀ ਇਹੀ ਜਾਂਦੀ ਹੈ, ਨੂਰਪੁਰ ਵੀ ਇਹੀ ਜਾਂਦੀ ਹੈ ਗੱਡੀ। ਹੋਣ ਕਰਕੇ ਤਾਂ ਸਾਨੂੰ ਥੋੜ੍ਹੀ ਜਿਹੀ ਦਿੱਕਤ ਆਉਂਦੀ ਵੀ ਲੇਟ ਪਹੁੰਚ ਹੁੰਦਾ ਸਾਡੇ ਤੋਂ, ਅਦਰਵਾਈਜ਼ ਕੋਈ ਉਹ ਨਹੀਂ ਹੈ ਸਾਨੂੰ।
ਹੂੰ। ਤੇ ਤੁਹਾਨੂੰ ਡੀਜ਼ਲ ਪ੍ਰੋਵਾਈਡ ਹੁੰਦਾ ਪੂਰਾ ਇਹਦਾ?
ਨਹੀਂ, ਡੀਜ਼ਲ ਕੋਈ ਪ੍ਰੋਵਾਈਡ ਨਹੀਂ ਹੋ ਰਿਹਾ ਹੈਗੇ, ਆਪਣਾ ਫੰਡ
ਹਾਂਜੀ।
ਆਪਣੇ ਲੈਵਲ ਤੇ।
ਨਹੀਂ ਹੈਗੇ।
ਆਪਣੇ ਲੈਵਲ 'ਤੇ ਪਵਾ ਕੇ ਰਿਹਾ?
ਇਹ ਹਾਂਜੀ ਹੈਗੀ, ਫਿਲਹਾਲ ਅਸੀਂ ਆਪਣੇ ਲੈਵਲ 'ਤੇ ਪਵਾ ਕੇ ਲੈ ਕੇ ਆ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਸਰ।
ਅ, ਮੇਰਾ ਨਾਮ ਪ੍ਰਭਜੋਤ ਕੌਰ ਫੋਰੈਸਟ ਗਾਰਡ ਹੈ ਤੇ ਮੇਰੇ ਕੋਲ ਨਾ ਤਿੰਨ ਬੀਟਾਂ ਦਾ ਚਾਰਜ ਹੈ ਜੀ। ਮੇਰੇ ਕੋਲ ਚਮਕੌਰ ਸਾਹਿਬ, ਭਰਤਗੜ੍ਹ ਤੇ ਇੱਧਰ ਅ, ਰੋਪੜ ਦਾ ਚਾਰਜ ਹੈ। ਅ, ਇਹ ਭਰਤਗੜ੍ਹ ਔਰ ਚਮਕੌਰ ਸਾਹਿਬ ਦਾ ਮੇਰੇ ਕੋਲ ਵਾਧੂ ਚਾਰਜ ਹੈ ਤੇ ਸਾਡੇ ਸਟਾਫ ਦੀ ਵੀ ਕਮੀ ਹੈ ਕਾਫੀ ਜ਼ਿਆਦਾ। ਤੇ ਹੁਣ ਮੈਂ ਕੁਛ ਰਿਪੋਰਟ ਦੇ ਸਿਲਸਿਲੇ 'ਚ ਚਮਕੌਰ ਸਾਹਿਬ ਗਈ ਹੋਈ ਸੀ ਤੇ ਮੈਂ ਉੱਥੋਂ ਹੀ ਹੁਣ ਸਿੱਧਾ ਇੱਥੇ ਪਹੁੰਚੀ ਹਾਂ। ਤੇ ਜ- ਅ, ਹੁਣ ਜਿਵੇਂ ਮਤਲਬ ਕਿ ਸਾਡੇ ਇੱਥੇ ਸਟਾਫ ਦੀ ਇੰਨੀ ਜ਼ਿਆਦਾ ਕਮੀ ਆ, ਅਸੀਂ ਇਹਦੇ ਬਾਰੇ ਮਤਲਬ ਸਾਰੇ ਸਟਾਫ ਵੱਲੋਂ ਡੀ ਐਫ ਓ ਸਾਹਿਬ ਨੂੰ ਵੀ ਆਪਣੇ ਨੂੰ ਬਹੁਤ ਵਾਰ ਲਿਖ ਕੇ ਦੇ ਚੁੱਕੇ ਆ। ਤੇ ਇਹਦੇ ਇਸ ਕਰਕੇ ਹੀ ਥੋੜ੍ਹਾ ਜਿਹਾ ਮੇਰਾ ਲੇਟ ਹੋਣ ਦਾ ਪਰਪਸ ਸੀਗਾ ਵੀ ਮੇਰੇ ਕੋਲ ਜ਼ਿਆਦਾ ਏਰੀਆ ਹੈ ਤੇ ਮੈਨੂੰ ਫਿਰ ਕਵਰ ਕਰਨਾ ਥੋੜ੍ਹਾ ਔਖਾ ਸੀਗਾ, ਇਸ ਲਈ ਕਾਫੀ ਟਾਈਮ ਬਾਅਦ ਇੱਥੇ ਪਹੁੰਚ ਹੋਇਆ।
ਤੇ ਮੈਮ, ਜਿਹੜਾ ਤੁਸੀਂ ਅੱਜ ਇੱਥੇ ਗੱਡੀ ਵੀ ਨਹੀਂ ਲੈ ਕੇ ਆਏ ਆਪਣੀ, ਇਹਦੇ 'ਚ ਕੀ ਕਾਰਨ ਹੈ ਵੀ ਗੱਡੀ ਕਿਉਂ ਨਹੀਂ ਲੈ ਕੇ ਆਏ?
ਸਰ, ਇੱਕ ਤਾਂ ਜੀ ਸਾਡੇ ਕੋਲ ਜ਼ਿਲ੍ਹੇ ਵਿੱਚ ਹੀ ਇੱਕ ਗੱਡੀ ਆ।
ਹਾਂਜੀ।
ਤੇ ਉਸ ਉਸ ਤੋਂ ਬਾਅਦ ਸਾਡੀ ਥੋੜ੍ਹੀ ਪ੍ਰੋਬਲਮ ਇਹ ਵੀ ਆ ਰਹੀ ਹੈ ਕਿ ਡੀ ਐਫ ਓ ਸਾਹਿਬ ਵੱਲੋਂ ਕਿਹਾ ਜਾਂਦਾ ਬਜਟ ਦੀ ਕਮੀ ਹੋਣ ਕਰਕੇ ਵੀ ਤੇਲ ਨਹੀਂ ਹੈਗਾ ਤਾਂ ਤੇਲ ਆਪਣੇ ਲੈਵਲ 'ਤੇ ਹੀ ਪਵਾਇਆ ਜਾਵੇ। ਵੈਸੇ ਗੱਡੀ ਅੱਜ ਹੈ ਵੀ ਨਹੀਂ ਸੀ, ਅਨੰਦਪੁਰ ਸਾਹਿਬ ਸਾਈਡ ਗਈ ਹੋਈ ਸੀ, ਇਸ ਲਈ ਮਤਲਬ ਅਸੀਂ ਆਪਣੇ ਆਪਣੇ ਸਾਧਨ 'ਤੇ ਹੀ ਪਹੁੰਚੇ ਤੇ ਨਾਲ ਡੇਲੀ ਵੇਜ ਵਰਕਰਸ ਨੇ।
ਤੁਸੀਂ ਜਿਹੜੀ ਗੱਡੀ ਸਰਕਾਰੀ ਲੈ ਕੇ ਆਏ ਹੋ ਜੀ, ਡੀਜ਼ਲ ਤੁਸੀਂ ਆਪਣੇ ਪੱਲਿਓਂ ਪਾਉਂਦੇ ਹੋ ਜੀ?
ਸਰ, ਬਹੁਤ ਵਾਰ ਪਵਾ ਲਿਆ ਜੀ, ਬਹੁਤ ਵਾਰ ਪੱਲਿਓਂ ਪਵਾ ਲਿਆ। ਕਹਿੰਦੇ ਬਜਟ ਨਹੀਂ ਹੈਗਾ ਤਾਂ ਤੁਸੀਂ ਵਣ ਗਾਰਡ ਨੇ ਜਿਹੜੇ ਸਾਰਿਆਂ ਨੂੰ ਇਹ ਕਿਹਾ ਹੋਇਆ ਵੀ ਆਪਣੇ ਲੈਵਲ 'ਤੇ ਹੀ ਜਿਹਨੇ ਗੱਡੀ ਵਰਤਣੀ ਆ, ਰੇਂਜ ਅਫਸਰ ਸਾਹਿਬ ਵੱਲ ਤੋਂ ਵੀ ਕਿਹਾ ਜਾਂਦਾ ਜਿਹਨੇ ਗੱਡੀ ਵਰਤਣੀ ਆ ਆਪਣੇ ਲੈਵਲ 'ਤੇ ਹੀ ਤੇਲ ਪਵਾ ਕੇ ਵਰਤੀ ਜਾਵੇ।
ਤੇ ਜਿਹੜਾ ਸਾਂਭਰ ਬਚਿਆ ਜੀ, ਇਹਦੀ ਕਿਵੇਂ ਜੀ, ਇਹ ਸੰ- ਬਚ ਜਾਏਗਾ ਜਿਹੜਾ ਤੁਸੀਂ ਅੱਜ ਕੱਢਿਆ ਇੱਥੋਂ?
ਸਰ, ਅਸੀਂ ਹੁਣ ਦੇਖਦੇ ਹਾਂ ਵੀ ਸ ਉਮੀਦ ਤਾਂ ਹੈਗੀ ਹੈ ਵੈਸੇ ਵੀ ਇਹ ਬਚ ਜੇਗਾ ਜੀ।
ਹਾਂਜੀ।
ਬਾਕੀ ਹੁਣ ਅਸੀਂ ਇਹਨੂੰ ਜਾ ਕੇ ਇਲਾਜ ਵੀ ਕਰਵਾਵਾਂਗੇ, ਆਪਣੇ ਲੈ ਕੇ ਜਾਵਾਂਗੇ ਜੀ ਰੋਪੜ।
ਠੀਕ ਹੈ।